ਇਹ ਜਿਹੜੀਆਂ ਸਾਡੀਆਂ ਲਾਸਾਨੀ ਸ਼ਹਾਦਤਾਂ ਨੇ, ਕੁਰਬਾਨੀਆਂ ਨੇ, ਇਹ ਕੌਮ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਨੇ, ਇਹ ਮਾਤਮ ਦਾ ਵਿਸ਼ਾ ਨਹੀਂ। ਜੋ ਡਿਊਟੀ ਤੁਹਾਡੀ ਪੰਜਾਬ ਨੇ ਲਾਈ ਹੈ, ਮੈਂ ਬੇਨਤੀ ਕਰਦਾ ਕਿ ਤੁਸੀਂ ਆਪਣਾ ਧਿਆਨ ਉਹਦੇ ਤੇ ਕੇਂਦਰਿਤ ਕਰੋ। ਪੰਜਾਬ ਦੀ ਡਿਵੈਲਪਮੈਂਟ ਦੀ ਗੱਲ ਕਰੋ, ਸੋਸ਼ਲ ਵੈਲਫੇਅਰ ਸਕੀਮਾਂ ਦੀ ਗੱਲ ਕਰੋ। ਇਹ ਜਿਹੜੀ ਧਰਮ ਦੇ ਵਿੱਚ ਬੇਵਜ੍ਹਾ ਦੀ ਦਖਲ ਅੰਦਾਜ਼ੀ ਤੁਸੀਂ ਬਤੌਰ ਮੁੱਖ ਮੰਤਰੀ ਕਰਨੀ ਚਾਹੁੰਦੇ ਹੋ, ਇਹ ਕੌਮ ਨੂੰ ਕਬੂਲ ਨਹੀਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜਨ ਦੀ ਕੋਸ਼ਿਸ਼ ਕਰਨਾ, ਗੁਰਦੁਆਰਾ ਸਾਹਿਬਾਨਾਂ ਤੇ ਕਬਜ਼ੇ ਲੈਣ ਦੀ ਕੋਸ਼ਿਸ਼ ਕਰਨਾ, ਇਹ ਪੰਜਾਬ ਸਰਕਾਰ ਦਾ ਕੰਮ ਨਹੀਂ, ਇਹ ਮੁੱਖ ਮੰਤਰੀ ਦਾ ਕੰਮ ਨਹੀਂ। ਸਰਕਾਰ ਨੇ ਅੱਜ ਮਾਤਮੀ ਬਿਗੁਲ ਵਜਾਉਣ ਦਾ ਜਿਹੜਾ ਫੈਸਲਾ ਹੈ, ਉਹਨੂੰ ਵਾਪਸ ਲੈ ਲਿਆ। ਦੇਰ ਆਏ ਦਰੁਸਤ ਆਏ। ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਹਰ ਇੱਕ ਚੀਜ਼ ਨੂੰ ਆਪਣੀ ਰਾਜਨੀਤਿਕ ਟੀਆਰਪੀ ਦੇ ਲਈ ਵਰਤਣਾ ਬੰਦ ਕਰੋ। ਹਰ ਰੋਜ਼ ਲਾਈਵ ਹੋ ਜਾਣਾ, ਫਿਰ ਪੰਜਾਬੀਆਂ ਨੂੰ ਇਹ ਦੱਸਣ ਦੀ ਕੋਸ਼ਿਸ਼ ਕਰਨਾ ਕਿ ਜੋ ਭਗਵੰਤ ਮਾਨ ਕਰ ਰਿਹਾ ਹੈ, ਇਹ ਤਾਂ ਪਹਿਲਾਂ ਕਿਸੇ ਨੇ ਕੀਤਾ ਹੀ। ਮੁੱਖ ਮੰਤਰੀ ਸਾਹਿਬ, ਤੁਹਾਡੇ ਤੋਂ ਪਹਿਲਾਂ ਵੀ ਜਿਹੜੀਆਂ ਸਰਕਾਰਾਂ ਰਹੀਆਂ ਨੇ, ਉਹਨਾਂ ਨੂੰ ਵੀ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਸੀ, ਨਾਲ ਹੀ ਉਹਨਾਂ ਨੂੰ ਵੀ ਗਿਆਨ ਸੀ ਕਿ ਕੀ ਕੰਮ ਕਰਨਾ ਚਾਹੀਦਾ ਕੀ ਨਹੀਂ। ਇਹ ਜਿਹੜੀਆਂ ਸਾਡੀਆਂ ਲਾਸਾਨੀ ਸ਼ਹਾਦਤਾਂ ਨੇ, ਕੁਰਬਾਨੀਆਂ ਨੇ, ਇਹ ਕੌਮ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਨੇ, ਇਹ ਮਾਤਮ ਦਾ ਵਿਸ਼ਾ ਨਹੀਂ। ਜੋ ਡਿਊਟੀ ਤੁਹਾਡੀ ਪੰਜਾਬ ਨੇ ਲਾਈ ਹੈ, ਮੈਂ ਬੇਨਤੀ ਕਰਦਾ ਕਿ ਤੁਸੀਂ ਆਪਣਾ ਧਿਆਨ ਉਹਦੇ ਤੇ ਕੇਂਦਰਿਤ ਕਰੋ। ਪੰਜਾਬ ਦੀ ਡਿਵੈਲਪਮੈਂਟ ਦੀ ਗੱਲ ਕਰੋ, ਸੋਸ਼ਲ ਵੈਲਫੇਅਰ ਸਕੀਮਾਂ ਦੀ ਗੱਲ ਕਰੋ। ਇਹ ਜਿਹੜੀ ਧਰਮ ਦੇ ਵਿੱਚ ਬੇਵਜ੍ਹਾ ਦੀ ਦਖਲ ਅੰਦਾਜ਼ੀ ਤੁਸੀਂ ਬਤੌਰ ਮੁੱਖ ਮੰਤਰੀ ਕਰਨੀ ਚਾਹੁੰਦੇ ਹੋ, ਇਹ ਕੌਮ ਨੂੰ ਕਬੂਲ ਨਹੀਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜਨ ਦੀ ਕੋਸ਼ਿਸ਼ ਕਰਨਾ, ਗੁਰਦੁਆਰਾ ਸਾਹਿਬਾਨਾਂ ਤੇ ਕਬਜ਼ੇ ਲੈਣ ਦੀ ਕੋਸ਼ਿਸ਼ ਕਰਨਾ, ਇਹ ਪੰਜਾਬ ਸਰਕਾਰ ਦਾ ਕੰਮ ਨਹੀਂ, ਇਹ ਮੁੱਖ ਮੰਤਰੀ ਦਾ ਕੰਮ ਨਹੀਂ। ਚਲੋ, ਅੱਜ ਵੀ ਸ਼ਲਾਘਾ ਦੇ ਪਾਤਰ ਹੋ ਕਿ ਤੁਸੀਂ ਆਪਣੀ ਗਲਤੀ ਦਾ ਅਹਿਸਾਸ ਕੀਤਾ, ਪਰ ਪਰਮਾਤਮਾ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਕਿ ਤੁਹਾਨੂੰ ਸੁਮੱਤ ਬਖਸ਼ਣ, ਤਾਂ ਜੋ ਅੱਗੇ ਤੋਂ ਐਸੀ ਜਿਹੜੀ ਦਖਲ ਅੰਦਾਜ਼ੀ, ਐਸੀ ਜਿਹੜੀ ਟੀਆਰਪੀ ਧਰਮ ਨੂੰ ਲੈ ਕੇ ਵੀ ਮੁੱਖ ਮੰਤਰੀ ਕਰਨਾ ਚਾਹੁੰਦੇ ਨੇ, ਇਹ ਬਹੁਤ ਮੰਦਭਾਗੀ ਗੱਲ ਹੈ ਤੇ ਅੱਗੇ ਤੋਂ ਤੁਸੀਂ ਐਸੀ ਕੋਈ ਗਲਤੀ ਨਾ ਕਰੋ।
ਇੱਕ ਪੰਜਾਬ ਸਰਕਾਰ ਵੱਲੋਂ, ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇੱਕ ਟਵੀਟ ਵੀ ਆਇਆ ਹੈ, ਜਿਸ ਵਿੱਚ ਉਹਨਾਂ ਨੇ ਕਿਹਾ ਹੈ ਕਿ ਮਾਤਮੀ ਧੁਨ ਦੇ ਨਾਲ ਇਹਨਾਂ ਸਾਹਿਬਜ਼ਾਦਿਆਂ ਨੂੰ ਯਾਦ ਕੀਤਾ ਜਾਵੇਗਾ। ਮੈਂ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਨੀ ਚਾਹਾਂਗਾ ਕਿ ਸਿੱਖ ਸਿਧਾਂਤ ਇਹ ਗੱਲ ਕਹਿੰਦੇ ਨੇ ਕਿ ਅਸੀਂ ਆਪਣੀ ਅਣਖ, ਗੈਰਤ ਅਤੇ ਅਸੂਲਾਂ ਦੇ ਨਾਲ ਜ਼ਿੰਦਗੀ ਦੇ ਵਿੱਚ ਜਿਹੜੇ ਸਾਡੇ ਸੂਰਬੀਰ ਯੋਧੇ ਹੋਏ ਨੇ, ਉਹਨਾਂ ਨੂੰ ਯਾਦ ਕਰਨਾ। ਤੇ ਕਿਤੇ ਵੀ ਮਾਤਮ ਸ਼ਬਦ ਜਿਹੜਾ ਉਹ ਸਿੱਖੀ ਦੇ ਵਿੱਚ ਨਹੀਂ ਵਰਤਿਆ ਗਿਆ। ਸੋ ਇਹ ਆਪਣੇ ਆਪ ਦੇ ਵਿੱਚ ਇੱਕ ਨਵੀਂ ਪਿਰਤ ਨਾ ਪਾਈ ਜਾਵੇ। ਜੋ ਵੀ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਆਦੇਸ਼ ਜਾਰੀ ਹੁੰਦਾ, ਉਸ ਦੇ ਉੱਪਰ ਪੰਜਾਬ ਸਰਕਾਰ ਨੂੰ ਵੀ ਚੱਲਣਾ ਚਾਹੀਦਾ ਤੇ ਜਿੰਨੀਆਂ ਸਾਡੀਆਂ ਸਿੱਖ ਜਥੇਬੰਦੀਆਂ ਨੇ ਜਾਂ ਸਾਡੀ ਸਰਮੌਰ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਜੋ ਗੁਰੂ ਘਰਾਂ ਦਾ ਪ੍ਰਬੰਧ ਚਲਾ ਰਹੀ ਹੈ, ਉਹਨਾਂ ਨੂੰ ਪਤਾ ਹੈ ਕਿ ਕਿਵੇਂ ਗੁਰਮਰਯਾਦਾ ਦੇ ਨਾਲ ਕਿਵੇਂ ਕਿਵੇਂ ਪ੍ਰੋਗਰਾਮ ਉਲੀਕਣੇ ਨੇ ਤੇ ਉਹਨਾਂ ਨੇ ਉਲੀਕੇ ਹੋਏ ਨੇ। ਸੋ ਵੀਰ ਰਸ ਪੰਥਕ ਜਜ਼ਬਾ ਤੇ ਜੋ ਸੂਰਬੀਰਤਾ ਹੈ, ਉਸ ਨੂੰ ਅਸੀਂ ਲੱਖ ਲੱਖ ਪ੍ਰਣਾਮ ਕਰਦੇ ਹਾਂ ਤੇ ਸਾਨੂੰ ਸਾਰਿਆਂ ਨੂੰ ਇਹੋ ਹੀ ਪ੍ਰਣ ਲੈਣਾ ਚਾਹੀਦਾ ਕਿ ਸਾਡੇ ਸਾਹਿਬਜ਼ਾਦਿਆਂ ਨੇ, ਸਾਡੇ ਗੁਰੂ ਸਾਹਿਬਾਨ ਨੇ, ਸਾਡੇ ਮਾਤਾ ਜੀ ਨੇ ਜਿਹੜੀ ਐਡੀ ਵੱਡੀ ਸ਼ਹਾਦਤ ਦਿੱਤੀ, ਉਸ ਸ਼ਹਾਦਤ ਨੂੰ ਅਸੀਂ ਲੱਖ ਲੱਖ ਪ੍ਰਣਾਮ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿ ਅਦੁੱਤੀ ਸ਼ਹਾਦਤ ਨੂੰ ਨਮਨ ਕਰੋ। ਹੁਣ ਸਵਾਲ ਇਹ ਹੈ ਕਿ ਇਸ ਪੰਥ ਵਿੱਚ ਜੰਮਿਆ ਇੱਕ ਛੋਟਾ ਜਿਹਾ ਬੱਚਾ, ਉਹ ਵੀ ਇਸ ਗੱਲ ਦੀ ਪੰਜਾਬ ਦੀ ਸਭ ਤੋਂ ਵੱਡੇ ਅਹੁਦੇ ਤੇ ਬੈਠੇ ਐਗਜ਼ੀਕਿਊਟਿਵ ਨੂੰ ਇਹ ਮੱਤ ਦੇ ਸਕਦਾ ਹੈ ਕਿ ਜਿਹੜੀ ਜੈਕਾਰਿਆਂ ਵਾਲੀ ਕੌਮ ਆ, ਜਿਹਦੀ ਅਰਦਾਸ ਦੇ ਵਿੱਚ ਆਖਿਆ ਜਾਂਦਾ ਖੁਆਰ ਹੋਏ ਸਭ ਮਿਲੇਂਗੇ, ਉਹਦੀ ਡਿਕਸ਼ਨਰੀ ਦੇ ਵਿੱਚ ਇਹ ਮਾਤਮ ਲਫ਼ਜ਼ ਜਿਹੜਾ ਨਹੀਂ ਹੈਗਾ। ਤੇ ਭਗਵੰਤ ਮਾਨ ਹੁਣ ਬਸ ਫੁੱਲ ਸਟਾਪ, ਕਿਉਂਕਿ ਮਾਤਮ ਜਿਹੜਾ ਮਨਾਉਣਾ ਬਣਦਾ ਸੀ, ਸਭ ਤੋਂ ਪਹਿਲਾਂ ਮਾਤਮ ਮਨਾਉਣਾ ਬਣਦਾ ਸੀਗਾ ਇੱਕ ਪੰਜਾਬ ਦਾ ਛੇ ਫੁੱਟਾ ਨੌਜਵਾਨ ਮੁਕਾ ਦਿੱਤਾ ਜਾਂਦਾ, ਉਹਦੇ ਘਰ ਵਿਹੜੇ ਦੇ ਵਿੱਚ ਸੱਥਰਾਂ ਵਿਛੀਆਂ ਹੋਈਆਂ, ਤੇਰੇ ਘਰ ਦੇ ਵਿੱਚ ਸ਼ਹਿਨਾਈਆਂ ਗੂੰਜੀਆਂ, ਮਾਤਮ ਉਦੋਂ ਕਿਉਂ ਨਹੀਂ ਮਨਾਇਆ ਗਿਆ? ਗਿਆਰਾਂ ਸੌ ਅਠਵੰਜਾ ਦੀ ਪ੍ਰੋਫੈਸਰ ਬਲਜਿੰਦਰ ਕੌਰ, ਜਦੋਂ ਉਹਨੂੰ ਆਪਣੀ ਜੋ ਤੁਸੀਂ ਇਸ ਵੇਲੇ ਹਾਲਾਤ ਸਿਰਜੇ ਪਏ ਆ ਬੇਰੁਜ਼ਗਾਰੀ ਦੇ, ਐਜੂਕੇਸ਼ਨ ਮਿਨਿਸਟਰ ਤੇ ਜਿਹੜੀਆਂ ਐਲੀਗੇਸ਼ਨਸ ਲੱਗੀਆਂ, ਉਸੇ ਅਹੁਦੇ ਤੇ ਬੈਠਾ। ਨਾਮ ਬਹੁਤ ਨੇ, ਗੱਲਾਂ ਬਹੁਤ ਨੇ, ਸਾਰੇ ਦੇ ਸਾਰੇ ਮੁੱਦੇ ਕਵਰ ਕਰਨੇ ਚਾਹੁੰਦਾ। ਜਸ਼ਨਦੀਪ ਕੌਰ, ਜਿਹਦੇ ਬਾਪ ਦੀਆਂ ਮੀਡੀਆ ਤੇ ਭੁੱਬਾਂ ਨਿਕਲ ਗਈਆਂ, ਇਨਸਾਫ ਦੇ ਦਰ ਦਰ ਠੋਕਰਾਂ ਖਾ ਰਿਹਾ, ਮਾਤਮ ਉਦੋਂ ਕਿਉਂ ਨਹੀਂ ਮਨਾਇਆ ਗਿਆ? ਪੰਜਾਬ ਦੀ ਨੌਜਵਾਨੀ ਹੈ, ਆਪਰੇਸ਼ਨ ਮੋਸਕੀਟੋ ਦੀਆਂ ਤਰਜ਼ਾਂ ਤੇ ਤੁਸੀਂ ਗੈਂਗਸਟਰਸ ਦੇ ਇਸ ਵੇਲੇ ਐਨਕਾਊਂਟਰ ਪਰਫਾਰਮ ਕਰ ਰਹੇ ਹੋ। ਕੌਣ ਨੇ ਇਹ ਗੈਂਗਸਟਰ? ਕੋਈ ਨੈਸ਼ਨਲ ਲੈਵਲ ਦਾ ਡਿਸਕਸ ਥਰੋ ਦਾ ਪਲੇਅਰ ਸੀ, ਹੈਮਰ ਥਰੋ ਦੇ ਪਲੇਅਰ ਸੀਗੇ। ਉਹਨਾਂ ਦੀ ਨਬਜ਼ ਨੂੰ ਬਿਨਾਂ ਸਮਝਿਆ ਪੰਜਾਬ ਨੂੰ ਤੁਸੀਂ ਦੁਬਾਰਾ ਉਸ ਦੌਰ ਵੱਲ ਧੱਕਣਾ ਚਾਹੁੰਦੇ ਹੋ ਅੱਸੀ ਦੇ? ਮਾਤਮ ਇਹਨਾਂ ਗੱਲਾਂ ਤੇ ਕਿਉਂ ਨਹੀਂ ਮਨਾਇਆ ਗਿਆ? ਜਿਹੜੀ ਕੁਛ ਨੌਜਵਾਨੀ ਪੰਜਾਬ ਦੇ ਵਿੱਚ ਆਈ ਸੀ, ਪੰਜਾਬ ਨੂੰ ਨਸ਼ਿਆਂ ਤੋਂ ਦੂਰ ਕਰਨਾ ਚਾਹੁੰਦੀ ਸੀ, ਚੱਕ ਕੇ ਤੁਸੀਂ ਉਹਨਾਂ ਨੂੰ ਨਾਰਥ ਈਸਟ ਦੀਆਂ ਪ੍ਰਿਜ਼ਨਸ ਦੇ ਵਿੱਚ ਬੰਦ ਕਰ ਦਿੱਤਾ।